ਆਹ ਦੇਖੋ ਬਦਮਾਸ਼ੀ, ਆਹ ਦੇਖ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ। ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ, ਇਹ ਜਨਾਨੀ ਕਹਿੰਦੀ।
ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਨਿਹੰਗ ਸਿੰਘ ਇੱਕ ਪ੍ਰਵਾਸੀ ਮਹਿਲਾ ਨਾਲ ਬਹਿਸ ਕਰਦਾ ਦਿਖਾਈ ਦੇ ਰਿਹਾ ਹੈ। ਉਸ ਨਿਹੰਗ ਸਿੰਘ ਦਾ ਨਾਮ ਹੈ ਅਨਕ ਸਿੰਘ ਉਰਫ ਰਿੰਕੂ ਗਾਂਧੀ। ਉਸ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਹੋਰ ਵੀਡੀਓ ਪੋਸਟ ਕਰਕੇ ਪ੍ਰਵਾਸੀ ਮਹਿਲਾ ਵਾਲੀ ਵਾਇਰਲ ਵੀਡੀਓ ਦੀ ਅਸਲ ਸੱਚਾਈ ਦੱਸੀ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਰਿੰਕੂ ਗਾਂਧੀ ਇੱਕ ਮਹਿਲਾ ਨਾਲ ਬਹਿਸ ਕਰਦਾ ਦਿਖਾਈ ਦੇ ਰਿਹਾ ਸੀ। ਰਿੰਕੂ ਗਾਂਧੀ ਨੇ ਕਿਹਾ ਹੈ ਕਿ ਕੁਝ ਟੀਵੀ ਚੈਨਲਾਂ ਨੇ ਬਿਨਾਂ ਸੱਚਾਈ ਜਾਣਿਆਂ ਵੀਡੀਓ ਨੂੰ ਚਲਾਇਆ ਹੈ, ਜਦਕਿ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਉਸ ਦਾ ਪੱਖ ਵੀ ਜਾਣਨਾ ਜ਼ਰੂਰੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਨਕ ਸਿੰਘ ਖਾਲਸਾ ਉਰਫ ਰਿੰਕੂ ਗਾਂਧੀ, ਪੰਜਾਬ ਸਿੰਘ ਸੰਸਥਾ ਤੋਂ। ਪੰਜਾਬ ਸਿੰਘ ਸੰਸਥਾ ਪੰਜਾਬ ਦੇ ਵਿੱਚ ਧੀਆਂ ਭੈਣਾਂ ਪ੍ਰਤੀ ਬਹੁਤ ਉਪਰਾਲੇ ਕਰਦੀ ਪਈ ਆ। ਕਈ ਧੀਆਂ ਦੇ, ਹਜ਼ਾਰਾਂ ਧੀਆਂ ਦੇ ਘਰ ਵਸਾ ਚੁੱਕੇ ਆ, ਹਜ਼ਾਰਾਂ ਧੀਆਂ ਨੂੰ ਇਨਸਾਫ ਦਵਾ ਚੁੱਕੇ ਆ। ਛੇਵੀਂ ਪਾਤਸ਼ਾਹੀ ਗੁਰਦੁਆਰੇ ਇੱਕ ਛੇ ਸਾਲ ਦੀ ਬੱਚੀ ਦਾ ਰੇਪ ਹੋਇਆ ਸੀ, ਉਹਦਾ ਵੀ ਇਨਸਾਫ ਮੈਂ ਇਕੱਲੇ ਨੇ ਲੋਕਡਾਊਨ ਵਿੱਚ ਬਹਿ ਕੇ ਦਵਾਇਆ ਤੇ ਮੁ- ਦੂਜੇ ਦੋਸ਼ੀਆਂ ਤੇ ਪਰਚਾ ਕਰਵਾ ਨੂੰ ਜੇਲ੍ਹ ਦੀ ਸਲਾਖਾਂ ਦੇ ਵਿੱਚ ਭੇਜੇ। ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਪਟਿਆਲੇ ਦੇ ਵਿੱਚ ਵੀ ਛੇ- ਬੱਚੀ ਦਾ ਰੇਪ ਹੋਇਆ ਸੀ, ਉਹਦੇ ਵਿੱਚ ਵੀ ਅਸੀਂ ਉੱਤੇ ਇਨਸਾਫ ਦਵਾ ਕੇ ਆਏ ਤੇ ਬੰਦੇ ਨੂੰ ਹੁਣ ਸਜ਼ਾ ਹੋ ਗਈ। ਤੇ ਜਦੋਂ ਅਸੀਂ ਧੀਆਂ ਭਰਾਵਾਂ ਪ੍ਰਤੀ ਇੰਨਾ ਸਤਿਕਾਰ ਕਰਦੇ ਆ, ਇੰਨਾ ਉਹਨਾਂ ਨੂੰ ਇਨਸਾਫ ਦਵਾ ਰਹੇ, ਘਰ ਵਸਾ ਰਹੇ ਆ, ਤੇ ਯਾਰ ਅਸੀਂ ਕਿਸੇ ਧੀ ਭੈਣ ਦੀ ਖਿੱਚ ਧੂਹ ਕਰਾਂਗੇ? ਇਹ ਵੀਡੀਓ ਜਿਹੜੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਚੱਲਦੀ ਪਈ ਆ, ਜਿਹਦੇ ਵਿੱਚ ਤੁਸੀਂ ਦੇਖਿਆ, ਜੇ ਉਹ ਵੀਡੀਓ ਨਾ ਹੁੰਦੀ ਤਾਂ ਤੇ ਸ- ਅਸੀਂ ਕਿਸੇ ਨੂੰ ਸੱਚਾਈ ਦੱਸਣ ਨੂੰ ਜੋਗੇ ਰਹਿਣਾ ਨਹੀਂ ਸੀ। ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਲੇਡੀਜ਼ ਨੂੰ ਘੇਰ ਕੇ ਲੈ ਕੇ ਆ ਰਿਹਾ। ਕਿਉਂ? ਕਿਉਂਕਿ ਉਹ ਲੇਡੀਜ਼ ਪਹਿਲੇ ਵੀਡੀਓ ਦੇ ਵਿੱਚ ਤੁਸੀਂ ਦੇਖਿਓ, ਅਸੀਂ ਉਹਨੂੰ ਹੱਥ ਤੱਕ ਨਹੀਂ ਲਾਇਆ, ਕੋਈ ਉਹਦੇ ਨਾਲ ਬਦਸਲੂਕੀ ਨਹੀਂ ਕੀਤੀ। ਸਿਰਫ ਉਸ ਨੂੰ ਬਿਠਾਉਣ ਦਾ ਮਤਲਬ ਕੀ ਸੀ? ਮੈਂ ਪੁਲਿਸ ਨੂੰ ਇਤਲਾਹ ਕੀਤੀ ਸੀ, ਉਸ ਨੂੰ ਭੇਜ ਪੁਲਿਸ ਦੇ ਹਵਾਲੇ ਕਰਾਉਣਾ ਸੀ। ਉਸ ਵੀਡੀਓ ਦੇ ਵਿੱਚ ਜਿਹੜੇ ਮੈਂ ਇਸ ਕਰਕੇ, ਕਿਉਂਕਿ ਉਹ ਦੁਕਾਨ ਤੇ, ਸਾਡੀ ਦੁਕਾਨ ਆ ਫੋਟੋ ਕਾਪੀ ਦੀ ਬ੍ਰਦਰ ਦੀ, ਉਹ ਉੱਥੇ ਆ ਕੇ ਹੈਂਡੀਕੈਪਡ ਭਰਾ ਨੂੰ ਦਸ ਦਿਨ ਤੋਂ ਦੁਖੀ ਕਰਦੀ ਪਈ ਸੀ ਤੇ ਦਸ ਦਿਨ ਤੋਂ ਉਸ ਨੂੰ ਤਿੰਨ ਚਾਰ ਪ੍ਰਵਾਸੀ ਨੇ ਆ ਲੈ ਕੇ ਮਤਲਬ ਧਮਕੀਆਂ ਦੇ ਕੇ ਚਲੀ ਜਾਂਦੀ ਸੀ। ਇੱਕ ਦਿਨ ਜਦੋਂ ਮੈਂ ਉੱਥੇ ਬੈਠਾ ਪਰਸੋਂ ਤੋਂ, ਤੇ ਪਰਸੋਂ ਨੂੰ ਜਦੋਂ ਮੇਰੇ ਸਾਹਮਣੇ ਉਹਦੇ ਵੱਡੇ ਬ੍ਰਦਰ ਨੂੰ ਬੋਲਣ ਲੱਗ ਪਈ ਤੇ ਉਹਨੂੰ ਬਕਵਾਸ ਕਰਨ ਲੱਗ ਪਈ, ਮੈਂ ਇਹ ਕਰ ਦੂੰਗੀ, ਮੈਂ ਉਹ ਕਰ ਦੂੰਗੀ, ਮੈਂ ਫਲਾਣਾ, ਮੈਂ ਗੋਲੀਆਂ ਮਰਵਾ ਦੂੰਗੀ। ਮੈਂ ਕਿਹਾ ਐਡਾ ਵੱਡਾ ਕੀ ਮਸਲਾ ਹੋ ਗਿਆ? ਕਹਿੰਦੇ ਪੈਨ ਕਾਰਡ। ਮੈਂ ਕਿਹਾ ਪੈਨ ਕਾਰਡ ਨੂੰ ਸਰਕਾਰੀ ਕੰਮ ਆ, ਉਹ ਆਪਣੇ ਹਿਸਾਬ ਨਾਲ ਹੀ ਹੋਊਗਾ। ਤੇ ਮੈਨੂੰ ਕਹਿੰਦੀ ਤਾਂ ਆਪਕੇ ਸਾਥ ਕਿਆ? ਮੈਂ ਬਾਂਹ ਫੜੀ ਬਾਹਰ ਕਰਤਾ। ਮੈਂ ਕਿਹਾ ਬੰਦੇ ਨੂੰ ਭੇਜੋ, ਨਾਲ ਗੱਲ ਕਰਾਂਗੇ। ਥੋੜੀ ਦੇਰ ਬਾਅਦ ਫਿਰ ਉਹ ਦਸ ਬੰਦੇ, ਦੋ ਹਜ਼ਾਰ ਤੇਰਾਂ ਚੌਦਾਂ ਜਣੇ ਉਹ ਇਕੱਠੇ ਹੋ ਕੇ ਆਉਂਦੇ ਨੇ ਉੱਥੇ। ਫਿਰ ਮੈਂ ਦੇਖਿਆ, ਮੈਂ ਰੋਕ ਲਿਆ ਰਸਤੇ 'ਚ। ਮੈਂ ਕਿਹਾ ਹੁਣ ਕੀ ਲੈਣ ਆਈ ਹੈ? ਕਹਿੰਦੇ ਆਪਕੋ ਕਿਆ ਮਤਲਬ, ਆਪਕੇ ਸਾਥ ਕੋਈ ਬਾਤ ਨਹੀਂ। ਮੈਂ ਕਿਹਾ ਉਹ ਮੇਰੇ ਬ੍ਰਦਰ ਨੇ। ਉਹ ਤੋਂ ਬਾਅਦ ਜਦੋਂ ਉਹ ਇੱਕ ਬੰਦਾ ਮੇਰੇ ਪਿੱਛੇ ਜਦੋਂ ਬਹਿਸ ਬਸਾਈ 'ਚ ਮੇਰੇ ਹੱਥ ਪਾਉਣ ਲੱਗਾ ਨਾ, ਉਦੋਂ ਮੈਂ ਬਖਸ਼ੇ ਨਹੀਂ। ਉਦੋਂ ਮੈਂ ਫੜ ਕੇ ਕੁੱਟੇ, ਰੂਹ ਨਾਲ ਕੁੱਟੇ, ਕਿਉਂਕਿ ਇਹਨਾਂ ਨੇ ਅੱਤ ਚੱਕੀ ਹੋਈ ਆ। ਇਸ ਤਰ੍ਹਾਂ ਬਾਰ-ਬਾਰ ਇਹ ਪੰਜਾਬੀਆਂ ਦੀਆਂ ਪੱਗਾਂ ਤੇ ਹੱਥ ਪਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੇ ਅੱਜ ਮੇਰੀ ਪੱਗ ਉਤਰ ਜਾਂਦੀ, ਫਿਰ ਤਾਂ ਤੁਸੀਂ ਕਹਿਣਾ ਸੀ ਕਿ ਨਿਹੰਗ ਸਿੰਘ ਬਚਾਅ ਨਹੀਂ ਕਰ ਸਕਿਆ, ਪੱਗ ਲੱਥ ਗਈ, ਇਹ ਆ ਉਹ ਆ।
ਇਸ ਕਰਕੇ ਸ਼ਸਤਰਧਾਰੀ ਹਾਂ ਅਸੀਂ ਤੇ ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਬਖਸ਼ੇ ਨੇ। ਜੇ ਕੋਈ ਚੜ੍ਹ ਕੇ ਆਊਗਾ ਉਹਨੂੰ ਤੇਗ, ਜੇ ਕੋਈ ਝੁੱਕ ਕੇ ਆਊਗਾ ਉਹਨੂੰ ਦੇਗ। ਇਹ ਚੜ੍ਹ ਕੇ ਆਏ ਸੀ, ਇਹਨਾਂ ਨੂੰ ਚੰਗੀ ਮਿਲੀ ਫਿਰ, ਚੰਗੇ ਚਪੇੜੇ ਪਏ ਨੇ। ਪੈ ਕੇ ਉਸ ਤੋਂ ਬਾਅਦ ਇਹਨਾਂ ਨੂੰ ਦੋ ਤਿੰਨ ਬੰਦੇ ਜਿਹੜੇ ਹੱਥ ਆਏ ਸੀ, ਉਹਨਾਂ ਨੂੰ ਅਸੀਂ ਬਿਠਾ ਲਿਆ। ਜਨਾਨੀ ਭੱਜਣ ਲੱਗੀ ਸੀ, ਉਸ ਨੂੰ ਅਸੀਂ ਘੇਰ ਕੇ ਉਸ ਨੂੰ ਬਿਠਾਇਆ। ਜੇ ਇਹ ਜਨਾਨੀ ਉੱਥੋਂ ਭੱਜ ਜਾਂਦੀ ਕੱਲ੍ਹ ਨੂੰ, ਇਹਦੇ ਨਾਲ ਜਿਹੜੇ ਪੰਜਾਬੀ ਗੱਲ ਕਰਦੇ ਪਏ ਸੀ, ਦੋ ਚਾਰ ਸਪੋਰਟ 'ਚ ਵੀ ਆਏ ਸੀ, ਜਿਹੜੇ ਫੋਨ 'ਤੇ ਵੀ ਗੱਲ ਕਰਦੇ ਪਏ ਸੀ, ਐਸੇ ਕਰੋ, ਆਪਣੇ ਕੱਪੜੇ ਪਾੜ ਲਓ, ਇਹ ਕਰ ਲਓ, ਉਹ ਕਰ ਲਓ, ਮਤਲਬ ਕੱਪੜੇ ਫਾੜ ਕੇ ਉਹ ਜਾ ਕੇ ਥਾਣੇ ਪੇਸ਼ ਹੋ ਜਾਂਦੀ। ਲੋਕਾਂ ਨੇ ਪ੍ਰੂਫ ਥੋੜ੍ਹੀ ਦੇਖਣਾ ਸੀ। ਜੇ ਉਹ ਵੀਡੀਓ ਬਣੀ ਆ ਤਾਂ ਹੀ ਅੱਜ ਅਸੀਂ ਬਚੇ ਆ। ਇਸ ਕਰਕੇ ਮੇਰੇ ਵੀਰੋ, ਜਿਹੜੇ ਇਹ ਹੁਣ ਪ੍ਰਵਾਸੀ ਗੈਂਗਾਂ ਬਣਾਈ ਫਿਰਦੇ ਨੇ, ਇਹਨਾਂ ਨੂੰ ਜਨਾਨੀਆਂ ਨੂੰ ਅੱਗੇ ਕਰਕੇ ਇਹ ਚੀਜ਼ਾਂ ਕਰਨੀਆਂ ਨੇ, ਉਹ ਇਹ ਕਰਦੇ ਪਏ ਨੇ। ਤੇ ਇਸ ਕਰਕੇ ਜੇ ਬਚਣਾ ਹੈ ਤਾਂ ਇਕੱਠੇ ਹੋ ਜਾਓ। ਤੇ ਉਸ ਕਰਕੇ ਜੇ ਜਿਹੜਾ ਉਸ ਦਿਨ ਸਾਰਾ ਡਰਾਮਾ ਹੋਇਆ, ਉਹ ਇਹ ਜਨਾਨੀ ਆਪਣੀ ਬਦਮਾਸ਼ੀ ਦੱਸਦੀ ਪਈ। ਇਹ ਜਨਾਨੀ ਤੋਂ ਬਹੁਤ ਲੋਕ ਦੁਖੀ ਸੀ ਏਰੀਏ ਦੇ ਵਿੱਚ, ਸਾਰੇ ਮੇਰੇ ਕੋਲ ਆਏ ਨੇ, ਉਹਨਾਂ ਦੀ ਸਾਰਿਆਂ ਦੀ ਵੀਡੀਓ ਪਾਵਾਂਗਾ ਮੈਂ ਤੁਹਾਡੇ ਸਾਹਮਣੇ। ਤੇ ਅੱਜ ਇਹਦੀ ਜਿਹੜੀ ਬਦਮਾਸ਼ੀ, ਇਹ ਵਾਰ-ਵਾਰ ਹਰੇਕ ਨੂੰ ਬਦਮਾਸ਼ੀ ਟਾਈਪ ਗੱਲਾਂ ਕਰਦੀ ਸੀ, ਕਈਆਂ ਤੇ ਇਹਨੇ ਪਰਚੇ ਵੀ ਕਰਾਏ ਹੋਏ ਨੇ। ਤੇ ਅੱਜ ਇਹ ਇੱਕ ਸਿੰਘ ਦੇ ਹੱਥ ਚੜ੍ਹ ਗਈ, ਪਤਾ ਲੱਗ ਗਿਆ ਇਹਨੂੰ। ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਜਨਾਨੀ ਨੂੰ ਬਾਇੱਜ਼ਤ ਰੱਖਿਆ, ਉਹਨੂੰ ਪੁਲਿਸ ਦੇ ਹਵਾਲੇ ਕੀਤਾ, ਥਾਣੇ ਵਿੱਚ ਲੈ ਕੇ ਗਏ। ਥਾਣੇ ਵਿੱਚ ਅਸੀਂ ਪਰਚਾ ਕਰਾਉਣ ਲੱਗੇ ਸੀ, ਪਰ ਕੁਝ ਮੋਹਤਬਰ ਬੰਦੇ ਆ ਗਏ, ਸਿਆਣੇ, ਇਹਨਾਂ ਦੇ ਮਕਾਨ ਮਾਲਕ ਹੋਰ, ਉਹਨਾਂ ਨੇ ਗਰੰਟੀ ਲਈ ਆ, ਅਸੀਂ ਉਹਨਾਂ ਦੀ ਗਰੰਟੀ ਦੇ ਵਿੱਚ ਛੱਡਿਆ ਲਿਖਤੀ ਰੂਪ ਦੇ ਵਿੱਚ ਕਿ ਕੱਲ੍ਹ ਨੂੰ ਇਹ ਜੇ ਕੋਈ ਕਿਸੇ ਕਿੱਥੇ ਵੀ ਕੋਈ ਘਟੀਆ ਕੰਮ ਕਰਦਾ ਜਾਂ ਕੋਈ ਇੱਦਾਂ ਦਾ ਗੱਲ ਕਰਦੀ ਦੇਖੀ, ਇਹ 'ਤੇ ਪਰਚਾ ਕਰਾਂਗੇ ਨਾਲੇ ਇਹਨਾਂ ਦੇ ਬੰਦਿਆਂ 'ਤੇ ਵੀ। ਤੇ ਇਹ ਸਾਰੀ ਉਹਦੀ ਕਹਾਣੀ ਸੀ। ਤੇ ਵੀਰੋ, ਜੇ ਅਸੀਂ ਤੁਸੀਂ ਆਪ ਦੱਸੋ, ਜੇ ਕੋਈ ਬੰਦਾ ਜਨਾਨੀ ਤੁਹਾਡੇ ਘਰ ਦੇ ਮੂਹਰੇ ਆ ਕੇ ਗਾਲਾਂ ਕੱਢੂਗੇ, ਤੁਹਾਡੀ ਦੁਕਾਨ ਦੇ ਮੂਹਰੇ ਆ ਕੇ ਗਾਲਾਂ ਕੱਢੋਗੇ, ਤੁਸੀਂ ਉਹਨਾਂ ਨੂੰ ਚਾਹ ਪਿਲਾਓਗੇ ਕਿ ਉਹਦਾ ਉਹਨਾਂ ਨੂੰ ਰੋਟੀ ਖਿਲਾਓਗੇ ਕਿ ਉਹਨਾਂ ਦਾ ਇਹ ਕਰੋਗੇ ਜਿਹੜਾ ਮੈਂ ਕੀਤਾ? ਮੈਂ ਤੇ ਵੀਰੇ ਇੱਦਾਂ ਹੀ ਕਰਾਂਗਾ ਜੇ ਅੱਗੇ ਤੋਂ ਕੋਈ ਚੜ੍ਹ ਕੇ ਆਊਗਾ। ਤੇ ਇਸ ਕਰਕੇ ਮੇਰੀ ਸਮੁੱਚੀ ਕੌਮ ਨੂੰ ਬੇਨਤੀ ਆ ਕਿ ਜੇ ਪੰਜਾਬ ਨੂੰ ਬਚਾਉਣਾ, ਪੰਜਾਬੀਅਤ ਨੂੰ ਬਚਾਉਣਾ, ਇਕੱਠੇ ਹੋ ਜਾਓ, ਨਹੀਂ ਤਾਂ ਬਹੁਤ ਬੁਰਾ ਹੋਣਾ ਪੰਜਾਬ ਦੇ ਨਾਲ। ਤੇ ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਆ ਕਿ ਹੱਥ ਬੰਨ੍ਹ ਕੇ ਬਾਨਵੇਂ ਜਿਹੜੇ ਐਮ ਐਲ ਏ ਨੇ ਪੰਜਾਬ ਸਰਕਾਰ ਦੇ ਜਾਂ ਇੱਕ ਸੌ ਸਤਾਰਾਂ ਐਮ ਐਲ ਏ ਪੂਰੇ ਪੰਜਾਬ ਦੇ, ਉਹਨਾਂ ਨੂੰ ਬੇਨਤੀ ਹੈ ਵਿਧਾਨ ਸਭਾ ਦੇ ਵਿੱਚ ਪੰਜਾਬ ਸਟੇਟਹੁੱਡ ਬਣਾਇਆ ਜਾਏ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪਹਿਲ ਦਿੱਤੀ ਜਾਵੇ, ਬਿਜ਼ਨਸ ਵਿੱਚ ਵੀ, ਕੰਮ ਵਿੱਚ ਵੀ, ਸਰਕਾਰੀ ਨੌਕਰੀ ਵਿੱਚ ਵੀ। ਉਸ ਤੋਂ ਬਾਅਦ ਗੈਰ ਪੰਜਾਬੀ ਨੂੰ ਇੱਥੇ ਜ਼ਮੀਨਾਂ ਨਾ ਖਰੀਦੀਆਂ ਜਾਣ, ਖਰੀਦ ਦਿੱਤੀਆਂ ਜਾਣ, ਤੇ ਇਹ ਤਦ ਤਦ ਜਾ ਕੇ ਇਹ ਠੱਲ ਪਊਗੀ। ਨਹੀਂ ਤੇ ਵੀਰੇ ਢੰਡਾਰੀ ਇੱਥੇ ਜਾ ਕੇ ਦੇਖ ਲਓ, ਢੰਡਾਰੀ ਦੇ ਵਿੱਚ ਇੱਕ ਬੰਦੇ ਦਾ ਕਤਲ ਕਰ ਦਿੱਤਾ ਪੰਜਾਬੀ ਦਾ, ਬੰਦਾ ਹਾਲੇ ਤੱਕ ਫਰਾਰ ਆ। ਜਨਾਨੀ ਦੇ ਕੱਪੜੇ ਫਾੜ ਦਿੱਤੇ, ਇੱਕ ਸਿੱਖ ਦੀ ਦਸਤਾਰ ਤੱਕ ਲਾਹੀ ਗਈ, ਕਈ ਧੀਆਂ ਨਾਲ ਉੱਥੇ ਗਲਤ ਕੰਮ ਹੋਏ ਨੇ।
ਤੇ ਇਸ ਕਰਕੇ ਇਹਨਾਂ ਨੂੰ ਤਦ ਹੀ ਠੱਲ ਪਊਗੀ ਜੇ ਅਸੀਂ ਇਕੱਠੇ ਹੋਵਾਂਗੇ। ਜੇ ਪ੍ਰਵਾਸੀ ਮੇਰੀ ਕੋਈ ਵੀਡੀਓ ਸੁਣਦੇ ਆ, ਉਹ ਕੰਨ ਖੋਲ ਕੇ ਸੁਣ ਲਵੇ, ਅੱਗੇ ਤੋਂ ਕਿਸੇ ਪੰਜਾਬੀ ਦੇ ਉੱਤੇ ਇਹ ਗੈਂਗਾ ਬਣਾ ਕੇ ਜੇ ਤੁਸੀਂ ਵਾਰ ਕੀਤਾ ਤੇ ਬਖਸ਼ੇ ਨਹੀਂ ਜਾਓਗੇ। ਪਹਿਲਾਂ ਤਾਂ ਪ੍ਰਸ਼ਾਸਨ ਨੂੰ ਪਹਿਲ ਆ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਆ ਤੇ ਅਸੀਂ ਆਪਣੇ ਤਰੀਕੇ ਨਾਲ ਇਹਨਾਂ ਦੀ ਛਿੱਤਰ ਪਰੇਡ ਕਰਾਂਗੇ। ਤੇ ਪੰਜਾਬੀਓ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ, ਫਿਰ ਫੋਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਤੇ ਵੱਧ ਤੋਂ ਵੱਧ ਸਾਥ ਦਿਓ। ਅਸੀਂ ਤਾਂ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ ਪੰਜਾਬ ਨੂੰ ਬਚਾਉਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।